ਜਿਹੜੇ ਲੋਕ ਪੰਜਾਬ ਤੋਂ ਆਏ ਨੇ, ਖੇਤੀਬਾੜੀ ਦੇ ਸ਼ੌਕੀਨ ਨੇ, ਖੇਤੀਬਾੜੀ ਕਰਨੀ ਚਾਹੁੰਦੇ ਆ, ਤੇ ਉਹਦੇ ਬਾਰੇ ਵੀ ਟਿੱਪ ਦੇਵਾਂਗੇ ਭਾਜੀ ਕੋਲੋਂ, ਤੇ ਨਾਲ ਨਾਲ ਕੰਮਕਾਰ ਕਾਰੋਬਾਰ ਕਿਵੇਂ ਸ਼ੁਰੂਆਤ ਕਰ ਸਕਦੇ ਆ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਜਿਹੜੇ ਖੇਤੀਬਾੜੀ ਕਰਨੀ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਜੇ ਖੇਤੀਬਾੜੀ ਕਰਨਾ ਕਰ ਸਕਦੇ ਉਹ ਵੀ ਕਰ ਲੈਣ, ਪਰ ਖੇਤੀਬਾੜੀ ਕਰਨ ਦੇ ਵਿੱਚ ਹਿੰਮਤ, ਕਈ ਵਾਰ ਰੇਟ ਦੇ ਵਾਧੇ ਘੱਟਦੇ ਰਹਿੰਦੇ ਆ।
ਜੀ।
ਕਈ ਵਾਰ ਮੰਨ ਲਓ ਸਪੋਜ਼ ਇਹਦੇ 'ਚ ਬਚਤ ਵੀ ਹੈਗੀ ਆ ਅਤੇ ਘਾਟਾ ਵੀ ਪੈਂਦਾ।
ਹੂੰ
ਘਾਟਾ ਇਸ ਤਰ੍ਹਾਂ ਪੈ ਜਾਂਦਾ, ਮੰਨ ਲਓ ਕਈ ਵਾਰ ਰੇਟ ਡਿੱਗ ਪੈਂਦਾ, ਜਿਹੜਾ ਬਰਾਬਰ ਗਿਆ ਉਹ ਪੂਰਾ ਬਰਾਬਰ ਤੱਕ ਹੀ ਜਾਂਦਾ।
ਜੀ, ਜਿਹੜੀ ਆ ਤਾਜੀ ਤਾਜੀ ਫਸਲ ਦੀ ਰਾਖੀ ਵੀ ਕਰਦੇ ਹੋ ਤੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਵੀ ਹੋ।
ਇਹ ਤੇ ਇਸ ਤਰ੍ਹਾਂ ਭਾਜੀ, ਜਦੋਂ ਸਵੇਰੇ ਉੱਠਣਾ, ਸਾਰਾ ਕੁਛ ਆਉਣਾ ਆ ਤੇ ਤਾਂ ਹੀ ਫਲ ਮਿਲਣਾ, ਜੇ ਕਿੱਦਾਂ ਮਿਹਨਤ ਕਰਨੀ ਪੈਂਦੀ ਆ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਪਰ ਇੱਕ ਗੱਲ ਆ, ORAGNIC ਦਾ ਭਾਜੀ ਬੜਾ ਫਰਕ ਆ, ਜਿਹੜੇ ਲੋਕ ਕਈ ਸਮਝਦੇ ਨਹੀਂ। ਮਿਹਨਤ ਬੜੀ ਆ ਵੀ ਤੁਸੀਂ ਆਪਣਾ ਟਾਈਮ ਪੂਰਾ ਦੇਣਾ ਪੈਣਾ। ਇਹ ਨਹੀਂ ਵੀ ਜਿੱਦਾਂ ਅੱਜ ਚੁੱਕੇ ਤੇ ਮਾਰੀ ਗੇੜੀ ਮਾਰ ਕੇ ਚੱਲ ਗਏ ਜਾਂ ਕਿੱਦਾਂ।
ਬੂਟੇ ਨਾਲੋਂ ਚੀਜ਼ ਤੋੜੀਏ ਤਾਂ ਖਾ ਨਹੀਂ ਸਕਦੇ, ਪਹਿਲਾਂ ਧੋਣੀ ਪੈਂਦੀ ਆ ਤੇ ਇਹ ਉੱਤੇ ਦਵਾਈਆਂ ਚਿੰਬੜੀਆਂ ਹੁੰਦੀਆਂ।
ਸਾਡੇ ਕੋਈ ਨਹੀਂ, ਜਿੱਥੇ ਮਰਜ਼ੀ ਚੈੱਕ ਕਰਾ, ਇੱਦਾਂ ਖਾ ਸਕਦੇ, ਪਰ ਮੈਂ ਕੌੜੀ ਬਹੁਤ ਜ਼ਿਆਦਾ ਹੈ, ਤੇਜ਼ ਆ, ਤੇ ਇਹਦਾ ਖਾ ਸਕਦੇ ਹਾਂ ਜੀ।
ਇਹ ਇੱਦਾਂ ਹੀ ਖਾ ਸਕਦੇ ਆ। ਗੱਲ ਕਰਦੇ ਆ ਮਲਕੀਤ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਖੇਤੀਬਾੜੀ ਦੇ ਨਾਲ ਆਪਣੇ ਪਰਿਵਾਰ ਦਾ ਤਾਂ ਢਿੱਡ ਪਾਲ ਹੀ ਰਹੇ ਨੇ, ਨਾਲ ਨਾਲ spain ਦੇ ਵਿੱਚ ਕੀ ਖਾਣ ਨੂੰ ਦੇ ਰਹੇ ਨੇ, ਕਿਹੋ ਜਿਹੀ ਫਸਲ ਦੇ ਰਹੇ ਨੇ। ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਕੱਲ੍ਹ ਜ਼ਹਿਰਾਂ ਖਾ ਰਹੇ ਨੇ ਲੋਕ, ਖਾਦਾਂ ਖਾ ਰਹੇ ਨੇ ਲੋਕ, ਫਸਲਾਂ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਪਾਉਂਦੇ ਨੇ, ਤੇ ਮਲਕੀਤ ਸਿੰਘ ਜੀ ਆਪਣੀ ਸਬਜ਼ੀ ਕਿਵੇਂ ਤਿਆਰ ਕਰਦੇ ਨੇ, ਕਿਵੇਂ ਲੋਕਾਂ ਤੱਕ ਪਹੁੰਚਾਉਂਦੇ ਨੇ ਤੇ ਕਿਵੇਂ ਵੇਚਦੇ ਨੇ, ਇਹਨਾਂ ਨਾਲ ਕਰਾਂਗੇ ਅੱਜ ਮੁਲਾਕਾਤ। ਤੇ ਸਭ ਤੋਂ ਪਹਿਲਾਂ ਤਾਂ ਮਲਕੀਤ ਸਿੰਘ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ
ਮਲਕੀਤ ਸਿੰਘ ਜੀ, ਸਭ ਤੋਂ ਪਹਿਲਾਂ ਤੇ ਇਹ ਕਵਾਂਗੇ ਕਿ ਤੁਸੀਂ ਬੜੇ ਵਧਾਈ ਦੇ ਪਾਤਰ ਹੋ, ਕਿਉਂਕਿ ਇੱਥੇ ਆ ਕੇ ਵਿਦੇਸ਼ਾਂ ਦੇ ਵਿੱਚ ਲੋਕ ਵੱਡੀਆਂ ਵੱਡੀਆਂ ਗੱਡੀਆਂ, ਸੋਹਣੇ ਸੋਹਣੇ ਕਾਰੋਬਾਰ, ਕੱਪੜੇ ਪਾ ਕੇ ਟਾਈਆਂ ਸ਼ਾਈਆਂ ਲਾ ਕੇ ਘੁੰਮਦੇ ਆ, ਤੇ ਤੁਸੀਂ ਮਿੱਟੀ ਨਾਲ ਮਿੱਟੀ ਹੋਏ ਪਏ ਹੋ।
ਹਾਂਜੀ।
ਸਵੇਰੇ ਸਵੇਰੇ ਤੜਕੇ ਤੜਕੇ ਉੱਠ ਕੇ ਤੁਸੀਂ ਆਉਂਦੇ ਹੋ ਇੱਥੇ ਖੇਤਾਂ ਦੇ ਵਿੱਚ, ਨਾਲ ਤਾਂ ਮੁੰਡਿਆਂ ਨੂੰ ਰੁਜ਼ਗਾਰ ਦੇ ਰਹੇ ਹੋ, ਸੇਵਾ ਵੀ ਕਰਦੇ ਹੋ, ਤੇ ਨਾਲ ਜਿਹੜੀ ਆ ਤਾਜ਼ੀ ਤਾਜ਼ੀ ਫਸਲ ਦੀ ਰਾਖੀ ਵੀ ਕਰਦੇ ਹੋ ਤੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਵੀ ਹੋ।
ਇਹ ਤੇ ਇਸ ਤਰ੍ਹਾਂ ਭਾਜੀ, ਜਦੋਂ ਸਵੇਰੇ ਉੱਠਣਾ, ਸਾਰਾ ਕੁਛ ਆਉਣਾ ਆ ਤੇ ਤਾਂ ਹੀ ਫਲ ਮਿਲਣਾ, ਜੇ ਕਿੱਦਾਂ ਮਿਹਨਤ ਕਰਨੀ ਪੈਂਦੀ ਆ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਪਰ ਇੱਕ ਗੱਲ ਆ, ORAGNIC ਦਾ ਭਾਜੀ ਬੜਾ ਫਰਕ ਆ, ਜਿਹੜੇ ਲੋਕ ਕਈ ਸਮਝਦੇ ਨਹੀਂ। ਉਹ ਕੋਈ ਮਿਰਚ ਆਹ ਵੇਖੋ, ਆਹ ਜਿਹੜੀ ਮਿਰਚ ਆ ਬੜੀ, ਆਹ ਵੇਖੋ ਕਿੱਡੀ ਕੌੜੀ ਆ, ਤੇਜ਼ ਮਿਰਚ ਆ।
ਜੀ ਜੀ।
ਪਰ ਇਹ ORAGNIC ਦਾ ਇਹ ਵਾਧਾ ਹੁੰਦਾ ਵੀ ਇਹਦਾ ਝਾੜ ਘੱਟ ਨਿਕਲਦਾ।
ਹੂੰ
ਇਹ ਭਾਵੇਂ ਬੂਟਾ ਜਿੱਥੇ ਮਰਜ਼ੀ ਚੈੱਕ ਕਰਾ ਲਓ, ਕੋਈ ORAGNIC ਆ ਦੂਜੀ ਵੀ ਆ ਸਾਡੇ ਕੋਲ, ਪਰ ਇਹਦੀ ਇੰਨੀ ਕੁ ਕੜਤਨ ਹੈ, ਇੱਕ ਮਿਰਚ ਬੰਦਾ ਇੱਕ ਪਾ ਸਕਦਾ, ਡਿਪੈਂਡ ਆ। ਦੂਜੀ ਪੰਜਾਬੀ ਮਿਰਚ ਹੈਗੀ ਉੱਧਰ ਵੀ ਆ, ਤੇ ਪਰ ਇਹਦੇ ਦਾ ਹੈਗਾ ਵੀ ਅਸੀਂ ਕਦੀ ਖਾਦ ਨਹੀਂ ਪਾਈ, ਇੱਥੋਂ ਹੀ ਸਪੈਨਿਸ਼ ਆ, ਉਹ ਆਉਂਦੇ ਆ, ਉਹਦੀ ਵੀਡੀਓ ਬਣੀ, ਉਹ ਢੇਰ ਪਾ ਕੇ ਜਾਂਦੇ ਆ। ਤੇ ਢੇਰ ਪਾਉਣੇ ਅਸੀਂ, ਢੇਰ ਪਾ ਕੇ ਉਹਦੇ ਤੋਂ ਬਾਕੀ ਲੱਸੀ ਦੀ ਦਵਾਈ ਅਸੀਂ ਸਾਰਾ ਕੁਝ ਸਪਰੇਅ ਉਹ ਕਰਦੇ ਹਾਂ।
ਜੀ।
ਜਿੱਦਾਂ ਮੰਨ ਲਓ ਤੇਲਾ ਪੈ ਜਾਵੇ, ਜਿੱਦਾਂ ਪੱਤਾ ਲੇਟ ਹੋ ਜਾਵੇ, ਕੁਛ ਵੀ ਹੋ ਜਾਵੇ, ਤੇ ਉਹਦੀ ਆਪਾਂ ਆਪਣੀ ਘਰ ਤਿਆਰ ਕੀਤੀ ਜਾਂਦੀ ਆ ਤੇ ਔਰਗੈ ਜਿਹੜੀ ਆਰਗੈਨਿਕ ਕਰਨੀ ਉਹਦੇ ਤੋਂ ਜਾਂਦੀ।
ਮਲਕੀਤ ਸਿੰਘ ਜੀ, ਆ ਖੇਤਾਂ ਦੇ ਵਿੱਚ ਘਾਹ ਬੜਾ ਆ, ਫਸਲ ਸਾਫ਼ ਨਹੀਂ ਗੇ, ਬੂਟੇ ਸਾਫ਼ ਨਹੀਂ, ਲੈਣਾ ਨਹੀਂ ਵੱਜੀਆਂ ਹੋਈਆਂ।
ਇੱਕ ਆ ਇਹ ਸਾਫ ਇਹਦੇ ਕਰਕੇ ਹੈ ਜੀ, ਇਹ ਆਰਗੈਨਿਕ ਹੈ, ਇਹਦੇ ਉੱਤੇ ਅਸੀਂ ਦਵਾਈ ਨਹੀਂ ਘਾਹ 'ਤੇ ਪਾਉਂਦੇ। ਅਸੀਂ ਮਸ਼ੀਨਾਂ ਰੱਖੀਆਂ, ਤੁਹਾਨੂੰ ਵਿਖਾਉਣੇ ਆ, ਜਿਹੜੇ ਮਸ਼ੀਨਾਂ ਘਾਹ ਵੱਢਦੇ ਆ ਤੇ ਸਾਰਾ ਕੁਝ ਕਰਦੇ।
ਜੀ
ਅਸੀਂ ਘਾਹ ਵਾਲੀ ਦਵਾਈ ਨਹੀਂ ਪਾਉਂਦੇ ਉੱਦਾਂ ਦੀ ਕੁਛ ਵੀ ਨਹੀਂ।
ਜੀ।
ਆ ਵੇਖੋ ਤਰਪਾਲ ਪਾਈ ਹੈ ਜਿੱਥੇ ਪਾਈ ਆ ਤੇ ਜਿੱਥੇ ਘਾਹ ਵੀ ਨਾ ਉੱਗੇ ਹੈ ਨਾ।
ਕਹਿੰਦੇ ਬੂਟੇ ਕੋ ਬੂਟੇ ਨਾਲੋਂ ਚੀਜ਼ ਤੋੜੀਏ ਤਾਂ ਖਾ ਨਹੀਂ ਸਕਦੇ, ਪਹਿਲਾਂ ਧੋਣੀ ਪੈਂਦੀ ਆ ਤੇ ਉੱਤੇ ਦਵਾਈਆਂ ਚਿੰਬੜੀਆਂ ਹੁੰਦੀਆਂ।
ਹਾਂ, ਸਾਡੇ ਕੋਈ ਨਹੀਂ, ਜਿੱਥੇ ਮਰਜ਼ੀ ਚੈੱਕ ਕਰਾ ਇੱਦਾਂ ਖਾ ਸਕਦੇ ਆ, ਪਰ ਮੈਂ ਕੌੜੀ ਬਹੁਤ ਜ਼ਿਆਦਾ ਹੈ, ਤੇਜ਼ ਆ, ਤੇ ਇਹਦਾ ਖਾ ਸਕਦੇ ਆ ਜੀ।
ਇਹ ਇੱਦਾਂ ਹੀ ਖਾ ਸਕਦੇ ਆ
ਤੇ ਇਹ ਮਿਰਚ ਜਿੱਦਾਂ ਵੀ ਮਰਜ਼ੀ ਧੋਣ ਦੀ ਤਾਂ ਹੁੰਦਾ ਜੀ, ਅਸੀਂ ਦਵਾਈ ਕੋਈ ਸਪਰੇਅ ਨਹੀਂ। ਕੋਈ ਬੰਦਾ ਕਹਿ ਦੇਵੇ, ਮੁੰਡੇ ਆਪਣੇ ਨਾਲ ਕੰਮ ਕਰਦੇ ਆ, ਉਹਨਾਂ ਨਾਲ ਤੁਸੀਂ ਜਿੱਦਾਂ ਮਰਜ਼ੀ ਜਾਣਾ, ਤੁਸੀਂ ਆਪ ਪੁੱਛ ਸਕਦੇ ਡਾਇਰੈਕਟ ਵੀ ਇੱਥੇ ਦਵਾਈ ਹੁੰਦੀ, ਸਪਰੇਅ ਨਹੀਂ।
ਜੀ।
ਸਿਰਫ ਇੱਕ ਹੁੰਦੀ ਤੇਲਾ ਪੈ ਜਾਵੇ, ਤੇਲੇ ਤੋਂ ਆਪਾਂ ਕਰਨੀ ਪੈਂਦੀ ਆ, ਉਹ ਲੱਸੀ ਦੀ ਬਣਾਉਣੀ ਪੈਂਦੀ ਆ, ਉਹ ਤੁਹਾਨੂੰ ਦੱਸਦੇ ਆ, ਤੇ ਉਹ ਦਵਾਈ ਬਣਾ ਕੇ ਤਿਆਰ ਕਰਕੇ ਤੇ ਉਹ ਮਾਰੀ ਦੀ ਆ।
ਤੁਹਾਨੂੰ ਦਿਖਾਉਂਦੇ ਆ ਸਾਰੀ ਵੀਡੀਓ ਤੇ ਇਹਦੇ ਵਿੱਚ ਕਿਵੇਂ ਕਿਵੇਂ ਕਰਕੇ ਮਲਕੀਤ ਸਿੰਘ ਜੀ ਸਬਜ਼ੀਆਂ ਬੀਜਦੇ ਨੇ ਇੰਪੋਸਤੇ ਸ਼ਹਿਰ ਦੇ ਵਿੱਚ ਤੇ ਕਿਵੇਂ ਕਰਕੇ ਕੰਮ ਕਰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ, ਨਾਲ ਇਹ ਵੀ ਦੱਸਾਂਗੇ ਕਿ ਜਿਹੜੇ ਲੋਕ ਪੰਜਾਬ ਤੋਂ ਆਏ ਨੇ, ਖੇਤੀਬਾੜੀ ਦੇ ਸ਼ੌਕੀਨ ਨੇ, ਖੇਤੀਬਾੜੀ ਕਰਨੀ ਚਾਹੁੰਦੇ ਆ, ਤੇ ਉਹਦੇ ਬਾਰੇ ਵੀ ਟਿੱਪ ਦੇਵਾਂਗੇ ਭਾਜੀ ਕੋਲੋਂ, ਤੇ ਨਾਲ ਨਾਲ ਕੰਮਕਾਰ ਕਾਰੋਬਾਰ ਕਿਵੇਂ ਸ਼ੁਰੂਆਤ ਕਰ ਸਕਦੇ ਆ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਵੀਡੀਓ ਤੋਂ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਵੇਂ ਖੇਤੀਬਾੜੀ spain ਦੇ ਵਿੱਚ ਕਰ ਸਕਦੇ ਹੋ, ਕਿਵੇਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹੋ ਤੇ ਕਿਵੇਂ ਖੇਤੀਬਾੜੀ ਦੇ ਉੱਤੇ ਤੁਸੀਂ ਮੁਨਾਫਾ ਲੈ ਸਕਦੇ ਹੋ, ਤੇ ਕਈ ਵਾਰੀ ਨੁਕਸਾਨ ਵੀ ਹੁੰਦੇ ਆ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਮਲਕੀਤ ਸਿੰਘ ਨਾਲ ਅੱਜ ਕਰਾਂਗੇ ਮੁਲਾਕਾਤ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਿੱਖਣ ਨੂੰ ਮਿਲਣੀਆਂ ਆ ਤੇ ਜਿਹੜੀਆਂ ਤੁਹਾਡੇ ਵਾਸਤੇ ਬਹੁਤ ਕੀਮਤੀ ਹੋਣਗੀਆਂ। ਮਲਕੀਤ ਸਿੰਘ ਜੀ, ਚੱਲਦੇ ਆ ਫਿਰ ਗਾਂਹ ਨੂੰ, ਅੱਗੇ ਜਾ ਕੇ ਦੇਖਦੇ ਆ ਕਿਹੜੀ ਕਿਹੜੀ ਤੁਸੀਂ ਫਸਲ ਬੀਜੀ ਆ, ਕੀ ਕੀ ਖਵਾਈ ਜਾਂਦੇ ਲੋਕਾਂ ਨੂੰ।
ਉਹ ਚਲੋ ਜੀ, ਓਕੇ। ਨਹੀਂ ਤੁਹਾਨੂੰ ਦੱਸਦੇ ਆ ਜੀ, ਅੱਗੇ ਕਰੇਲੇ ਆ, ਸਾਰਾ ਕੁਛ ਆ, ਭਿੰਡੀ ਵੀ ਹੈ, ਕੱਦੂ ਵੀ, ਭਿੰਡੀ ਵੀ, ਟੀਂਡੇ ਵੀ, ਸਾਰਾ ਕੁਛ ਆ, ਸਾਰਾ ਕੁਛ ਹੈ ਬਿਲਕੁਲ, ਸਾਰੇ ਬਿਲਕੁਲ ਬਿਲਕੁਲ ਜੀ।
ਹੈਂ ਹੈਂ ਕੱਦੂ ਕੁੱਦੂ ਵੀ ਹੈਗੇ ਆ, ਭਿੰਡੀਆਂ ਵੀ ਹੈਗੀਆਂ, ਸਾਰਾ ਕੁਛ ਹੀ ਆ। ਇੰਨੀ ਖੇਤੀ ਸਾਂਭ ਰਹੇ ਹੋ, ਕਿਹੜੇ ਕਿਹੜੇ ਬੰਦੇ ਕੰਮ ਕਰਦੇ ਉਹ ਵੀ ਦਿਖਾਓਗੇ,
ਭੱਜ ਦੌੜ ਕਰਨੇ ਉਹ ਬੰਦੇ ਬਿਲਕੁਲ ਜੀ, ਬੰਦਿਆਂ ਦੇ ਵਿਖਾਵਾਂਗੇ ਤੁਹਾਨੂੰ ਜਿੱਦਾਂ ਗੱਲ ਹੈਲਪ।
ਹੈਲਪ ਵੀ ਕਰਦੇ ਹੋ ਲੋਕਾਂ ਦੀ?
ਚਲੋ ਮਹਾਰਾਜ ਸੱਚੇ ਪਾਤਸ਼ਾਹ ਦਿੰਦਾ ਆ ਤੇ ਕਰੀਦੀ ਆ। ਕਈ ਵਾਰ ਪਿੱਛੇ ਜੇ ਇੰਨਾ ਨੁਕਸਾਨ ਹੋ ਗਿਆ, ਪਾਣੀ ਆ ਗਿਆ ਸੀ, ਤੁਹਾਨੂੰ ਪਤਾ ਵੀ ਹੋਵੇ ਨਾ, ਉਦੋਂ ਬਹੁਤ ਹੋਇਆ ਸੀ, ਤੇ ਸੱਚੇ ਪਾਤਸ਼ਾਹ ਚਲੋ ਮਿਹਰ ਆ।
ਹਾਂ ਹਾਂ ਹਾਂ
ਤੇ ਆਪਾਂ ਕੋਈ ਵੀ ਲੇਬਰ ਦਾ ਜਿਹੜਾ ਵੀ ਕੰਮ ਕਰਦਾ ਕੋਈ ਵੀ, ਆਪਾਂ ਤੁਹਾਨੂੰ ਦੱਸ ਰਹੇ ਸਾਹਮਣੇ, ਅਸੀਂ ਕਿਹੜਾ ਵੀ ਚੋਰ ਹੈ ਨਾ ਕੋਈ, ਹਰ ਇੱਕ ਦੀ ਜਿੰਨੀ ਮਿਹਨਤ ਹੁੰਦੀ ਆ ਉਹ ਮਿਹਨਤ ਪੂਰੀ ਕਰੀਦੀ ਆ।
ਹੂੰ। ਚਲੋ ਕਰਦੇ ਆ ਗੱਲਬਾਤ ਮਲਕੀਤ ਸਿੰਘ ਜੀ ਅੱਗੇ ਚੱਲ ਕੇ ਦਿਖਾਉਨੇ ਆ, ਕਿਤੇ ਇਹ ਨਾ ਕਹਿ ਦੇਣ ਕਿ ਅਸੀਂ ਫੇਕ ਵੀਡੀਓ ਬਣਾਤੀ ਜਾਂ ਕੋਈ ਇਦਾਂ ਐਵੇਂ ਦਿਖਾਈ ਦੁਖਾਈ ਜਾਂਦੇ ਆ, ਲੋਕਾਂ ਦੇ ਖੱਤੇ ਦਿਖਾਤੇ ਜਾਂ ਲੋਕਾਂ ਦੀਆਂ ਗੱਲਾਂ ਦਿਖਾਤੀਆਂ ਜਾਂ ਝੂਠ ਮੂਠ ਦਿਖਾਤਾ।
ਚਲੋ ਓਕੇ। ਨਹੀਂ ਨਹੀਂ ਜੀ, ਉੱਥੇ ਤੁਸੀਂ ਮੁੰਡਿਆਂ ਨਾਲ ਗੱਲ ਕਰਾਉਣੀ ਜੀ ਸਾਡੇ ਆਰਗੈਨਿਕ।
ਉਹ ਨਹੀਂ ਨਹੀਂ, ਆਰਗੈਨਿਕ ਵਾਲਾ ਸਿਸਟਮ ਦੇਖਣਾ ਜੀ ਅਸੀਂ, ਲੋਕਾਂ ਨੂੰ ਪਤਾ ਲੱਗੇ ਨਾ।
ਆਪ ਤੁਸੀਂ ਬੂਟਾ ਚੈੱਕ ਕਰ, ਬੂਟਾ ਤੁਸੀਂ ਇਹ ਗੱਲ ਕਰ ਸਕਦੇ ਹੋ, ਬੂਟਾ ਪੁੱਟ ਕੇ ਲੈ ਜਾਓ ਆਰਗੈਨਿਕ ਤੇ ਦੂਜਾ ਲੈ ਜਾਓ ਕੋਈ ਲੋਕੀ, ਪਰ ਇਹ ਇਹ ਜਿੱਥੇ ਮਰਜ਼ੀ ਲੈਬੋਰਟਰੀ ਚੈੱਕ ਕਰਾਓ, ਇਹ ਪਤਾ ਤਾਂ ਲੱਗਦਾ।
ਹਾਂ, ਨਹੀਂ ਲੈ ਜੇ
ਉਹਦਾ ਕਹਿਣ ਨਾਲ ਗੱਲਾਂ ਹੋਰ ਹੁੰਦੀਆਂ, ਤੇ ਚੈਕਿੰਗ ਦਾ ਤੁਹਾਨੂੰ ਵੀ ਪਤਾ, ਲੈਬੋਰਟਰੀ 'ਚ ਪਤਾ ਲੱਗ ਜਾਂਦਾ ਬੰਦੇ ਨੂੰ ਕੀ ਚੀਜ਼ ਹੈ।
ਨਹੀਂ ਵਾਕਿਆ ਆਰਗੈਨਿਕ ਆ।
ਹਾਂਜੀ ਹਾਂਜੀ।
ਤੇ ਹੁਣ ਗੱਲ ਇਦਾਂ ਵਾ ਮਲਕੀਤ ਸਿੰਘ ਜੀ, ਅਸੀਂ ਬੂਟਾ ਤਾਂ ਨਹੀਂ ਲਿਜਾਣਾ ਲੈਬੋਰਟਰੀ 'ਚ।
ਹਾਂ
ਤੇ ਇਹ ਗੱਲ ਆ, ਤੁਸੀਂ ਸਿੱਖੀ ਸਰੂਪ ਦੇ ਵਿੱਚ ਹੋ, ਸਰਦਾਰ ਹੋ, ਤੁਹਾਨੂੰ ਇਹ ਜਿਹੜਾ ਤੁਸੀਂ ਕਰ ਰਹੇ ਹੋ ਕੰਮ, ਇਸ ਕੰਮ ਦੇ ਵਿੱਚ ਪ੍ਰਮਾਤਮਾ ਵਾਧਾ ਪਵੇ।
ਹਾਂਜੀ ਹਾਂਜੀ ਹਾਂਜੀ। ਠੀਕ।
ਆਪਾਂ ਗਾਂਹ ਦੇਖਦੇ ਹਾਂ ਤੁਸੀਂ ਕੀ ਕੀ ਕਰਦੇ ਆ।
ਚਲੋ ਆ- ਆਓ ਜੀ, ਆ ਜਾਓ, ਆ ਜਾਓ।
ਆਜੋ ਆਜੋ ਗਾਂਹ ਆਜੋ ਆਜੋ ਚੱਲੀਏ। ਮਲਕੀਤ ਸਿੰਘ, ਅਸੀਂ ਹੁਣ ਬੇਨਤੀ ਕਰਾਂਗੇ ਸਾਰਿਆਂ ਨੂੰ ਆਪਣੇ ਚੈਨਲ ਦੇ ਥਰੂ, ਜਿਹੜੇ ਤੇ ਮੇਰੇ ਵੀਰ ਭਰਾ ਖੇਤੀਬਾੜੀ ਕਰਨਾ ਚਾਹੁੰਦੇ ਆ spain ਵਿੱਚ, ਤੇ ਜਿਨ੍ਹਾਂ ਦਾ ਸ਼ੌਂਕ ਆ ਖੇਤੀਬਾੜੀ ਦਾ, ਤੇ ਤੁਸੀਂ ਫਿਰ ਵੀ ਲੱਗੇ ਹੋਏ ਹੋ, ਘਾਟਾ ਜਰ ਕੇ ਵੀ ਲੱਗੇ ਹੋਏ ਹੋ, ਚਲੋ ਪ੍ਰਮਾਤਮਾ ਨੇ ਤੁਹਾਡਾ ਸਾਥ ਦੇਣਾ ਵਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹੂੰ।
ਤੇ ਜਿਹੜੇ ਖੇਤੀਬਾੜੀ ਕਰਨੀ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਜੇ ਖੇਤੀਬਾੜੀ ਕਰਨਾ ਇਹ ਕਰ ਸਕਦੇ ਉਹ ਵੀ ਕਰ ਲੈਣ, ਪਰ ਖੇਤੀਬਾੜੀ ਕਰਨ ਦੇ ਵਿੱਚ ਹਿੰਮਤ, ਕਈ ਵਾਰ ਰੇਟ ਦੇ ਵਾ- ਵਾਧੇ ਘੱਟਦੇ ਰਹਿੰਦੇ ਆ।
ਜੀ।
ਕਈ ਵਾਰ ਮੰਨ ਲਓ ਸਪੋਜ਼ ਇਹਦੇ 'ਚ ਬਚਤ ਵੀ ਹੈਗੀ ਆ ਤੇ ਘਾਟਾ ਵੀ ਪੈਂਦਾ।
ਹੂੰ।
ਘਾਟਾ ਇਸ ਤਰ੍ਹਾਂ ਪੈ ਜਾਂਦਾ, ਮੰਨ ਲਓ ਕਈ ਵਾਰ ਰੇਟ ਡਿੱਗ ਪੈਂਦਾ, ਜਿਹੜਾ ਬਰਾਬਰ ਗਿਆ ਉਹ ਪੂਰਾ ਬਰਾਬਰ ਤੱਕ ਹੀ ਜਾਂਦਾ।
ਜੀ। ਜੀ।
ਕੋਈ ਖੇਤੀਬਾੜੀ 'ਚ ਕਈ ਵਾਰ ਹੈਗਾ ਵੀ ਆ, ਕ- ਸਹੀ ਆ, ਪਰ ਇਹਦੇ 'ਚ ਮਿਹਨਤ ਬੜੀ ਆ ਵੀ ਤੁਸੀਂ ਆਪਣਾ ਟਾਈਮ ਪੂਰਾ ਦੇਣਾ ਪੈਣਾ।
ਹੂੰ।
ਇਹ ਨਹੀਂ ਵੀ ਜਿੱਦਾਂ ਅੱਜ ਚੁੱਕੇ ਤੇ ਮਾਰੀ ਗੇੜੀ ਮਾਰ ਕੇ ਚੱਲ ਗਏ ਜਾਂ ਕਿੱਦਾਂ। ਉਹਨੂੰ ਟਾਈਮ ਨਾਲ ਟਾਈਮ ਸਾਰਾ ਕੁਝ ਵੇਖਣਾ ਪੈਣਾ ਵੀ ਕੀ ਇਹਦੇ 'ਚ ਪਾਣੀ ਦੀ ਕਿੰਨੀ ਘਾਟ ਹੈ, ਕੀ ਲੋੜ ਆ, ਕਿੰਨੇ ਸਮੇਂ ਤੇ ਇਹਨੂੰ ਤੋੜਨਾ, ਇਹਨੂੰ ਕਿਸ ਤਰ੍ਹਾਂ ਚਾਹੀਦਾ, ਕੀ ਬੂਟੇ ਦਾ ਪੜ੍ਹਾਈ ਬਹੁਤ ਕਰਨੀ ਪੈਂਦੀ ਆ, ਇਹਦਾ ਸਾਰਾ ਕੁਝ ਦਾ ਵੇਖਣਾ ਪੈਂਦਾ ਸਾਰਾ ਕੁਝ।
ਪੜ੍ਹਾਈ ਕਰਨੀ ਪੈਂਦੀ ਮਾੜੀ ਮੋਟੀ। ਤੇ ਜੇ ਕੋਈ ਆਪਣਾ ਭੈਣ ਭਰਾ ਖੇਤੀਬਾੜੀ ਕਰਨਾ ਚਾਹੁੰਦਾ ਆ, ਮਾੜੀ ਮੋਟੀ ਨੌਲੇਜ ਰੱਖਦਾ ਆ, ਪਰ ਉਹਦੇ ਵਿੱਚ ਹਿੰਮਤ ਨਹੀਂ ਪੈ ਰਹੀ ਕਿ ਉਹ ਖੇਤੀਬਾੜੀ ਕਰੇ, ਪਰ ਆਪਣੀ ਵੀਡੀਓ ਦੇ ਥਰੂ ਆਪਾਂ ਉਹਨੂੰ ਸਮਝਾ ਸਕੀਏ ਕਿ ਤੁਹਾਨੂੰ ਖੇਤੀਬਾੜੀ ਤੁਸੀਂ ਕਰ ਸਕਦੇ ਆ, ਜ਼ਮੀਨ ਕਿਰਾਏ ਤੇ ਜੇ ਤੁਹਾਨੂੰ ਮਿਲਦੀ ਆ ਜਾਂ ਮੁੱਲ ਦੀ ਮਿਲਦੀ ਆ ਤੁਸੀਂ ਖਰੀਦੋ।
ਬਿਲਕੁਲ।
ਤੇ ਉਸ ਤੋਂ ਬਾਅਦ ਕਿਹੜਾ ਕਿਹੜਾ ਪ੍ਰੋਸੀਜਰ ਆ ਤੁਹਾਨੂੰ ਕਰਨਾ ਸ਼ੁਰੂ ਪੈਂਦਾ ਆ, ਬੀ ਕਿੱਥੋਂ ਲਿਆਉਣਾ ਵਾ ਜਾਂ ਕਿੱਦਾਂ ਉਹ ਬੀ ਨੂੰ ਬੀਜਣਾ ਆ, ਕਿੱਦਾਂ ਉਹਨੂੰ ਪੈਦਾਵਾਰ ਨੂੰ ਵਧਾਉਣਾ ਆ, ਉਹਦੇ ਬਾਰੇ ਥੋੜ੍ਹਾ ਜਿਹਾ।
ਜਿਸ ਤਰ੍ਹਾਂ ਮੰਨ ਲਓ ਬੀਜ ਆ ਨਾ, ਇਹ ਇੰਡੀਆ ਤੋਂ ਮੰਗਵਾਉਣਾ ਪੈਂਦਾ, ਕੋਈ ਬੀਜ ਇੱਥੇ ਮਿਲਦੇ ਨਹੀਂ ਗੇ ਨਾ, ਕਰੇਲੇ ਭਿੰਡੀ ਕੁਛ ਵੀ ਨਹੀਂ ਮਿਲਦਾ।
ਜੀ। ਹੂੰ।
ਇੱਕ ਸਿਰਫ ਇੱਕ ਸਿਆਲ ਦਾ ਗੋਭੀ ਦਾ ਵਗੈਰਾ ਜਿਹੜੀ ਹੁੰਦੀ ਆ, ਕੋਈ ਹੋਰ ਸਿਆਲ ਹੋ ਜਾਂਦੀ ਆ, ਉਹ ਮਿਲ ਜਾਂਦੀਆਂ, ਪਰ ਗਰਮੀਆਂ ਦਾ ਜਿਹੜਾ ਕਰੇਲੇ ਦਾ ਬੀਜ ਹੈ ਉੱਥੋਂ ਮੰਗਵਾਉਣਾ ਪੈਂਦਾ।
ਹੂੰ। ਹੂੰ।
ਹਾਈਬ੍ਰਿਡ ਦਾ ਬੀਜ ਦਾ ਵੀ ਬੜਾ ਫਰਕ ਜੋ, ਕਈ ਬੀਜ ਦੇ ਦਿੰਦੇ ਉੱਦਾਂ ਨੋਰਮਲ ਜਿਹਾ ਬੀਜ ਹੁੰਦਾ, ਫਿਰ ਹਾਈਬ੍ਰਿਡ ਦਾ ਬੀਜ ਹੁੰਦਾ, ਜਿਹੜਾ ਹਾਈਬ੍ਰਿਡ ਦਾ ਬੀਜ ਹੁੰਦਾ ਉਹਦਾ ਝਾੜ ਸਹੀ ਹੁੰਦਾ ਅਤੇ ਵਧੀਆ ਰਹਿੰਦਾ।
ਜੀ। ਹੂੰ। ਹੂੰ।
ਅਤੇ ਉਹਦੇ ਫਿਰ ਬੀਜ ਸਾਰੇ ਹੀ ਉੱਥੋਂ ਲਿਆਉਣੇ ਪੈਂਦੇ, ਕੋਰੀਅਲ ਨਹੀਂ ਆਉਂਦੇ, ਉਹਦੇ ਆਪ ਜਾਣਾ ਪੈਂਦਾ ਅਤੇ ਆਪ ਹਿੰਮਤ ਹੈ ਜਾਂ ਕੋਈ ਗਿਆ ਯਾਰ ਦੋਸਤ ਉਹ ਲੈ ਆਇਆ ਜਾਂ ਕਿੱਦਾਂ, ਅਤੇ ਬੀਜ ਉੱਥੋਂ ਲਿਆਉਣੇ ਹੀ ਪੈਂਦੇ ਆਪਣੇ ਆਪ।
ਹੂੰ। ਜੇ ਕੋਈ ਬੰਦਾ ਇਹ ਕੰਮ ਕਰਨਾ ਚਾਹੁੰਦਾ ਆ, ਪਸ਼ੂ ਰੱਖਣਾ ਚਾਹੁੰਦਾ ਆ, ਜਾਂ ਕੋਈ ਬੰਦਾ ਕਰੇਲੇ ਭਿੰਡੀਆਂ ਬੀਜਣਾ ਚਾਹੁੰਦਾ, ਮਿਰਚਾਂ ਬੀਜਣੀਆਂ ਚਾਹੁੰਦਾ ਆ, ਤੇ ਜੇ ਕੋਈ ਮੇਰਾ ਵੀਰ, ਜ਼ਰੂਰੀ ਨਹੀਂ ਆ ਕਿ ਤੁਸੀਂ ਦੇਸੀ ਸਬਜ਼ੀ ਦੀ ਖੇਤੀ ਕਰੋ, ਖੀਰੇ ਦੀ ਖੇਤੀ ਆ, ਬੰਦ ਗੋਭੀ ਦੀ ਖੇਤੀ ਆ।
ਹੋਰ ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਹੋਰ ਵੀ ਹੋ ਸਕਦੀਆਂ ਬੜੀਆਂ ਇੱਥੇ, ਬੰਦ ਗੋਭੀ ਇੱਥੇ, ਖੀਰੇ, ਬੜਾ ਕੁਛ ਇਹਨਾਂ ਦਾ ਜਿੱਦਾਂ ਸਪੈਨਿਸ਼ ਦਾ ਹੈਗੇ ਆ ਅਤੇ ਆਪਣਾ ਇਹਨਾਂ ਦਾ ਬੜਾ ਵਾਧਾ ਹੈ, ਹਰ ਇੱਕ ਇਹਨਾਂ ਦੀਆਂ ਬੀਜੋ, ਸਲਾਦੇ ਇਹਨਾਂ ਦੇ, ਲਚੂਕਾ ਵਗੈਰਾ ਜੋ ਵੀ ਹੋਵੇ, ਪਰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਬੀਜਣੇ ਜਾਂ ਕਿੱਦਾਂ।
ਹਾਂ। ਤੇ ਜੇ ਵੀ ਤੇ ਜੇ ਕਿਸੇ ਨੂੰ ਵੀ ਨੌਲੇਜ ਚਾਹੀਦੀ ਹੋਵੇ ਇਸ ਬਾਰੇ, ਤੁਸੀਂ ਸਾਡੇ ਚੈਨਲ ਨਾਲ ਸੰਪਰਕ ਕਰ ਲਓ। ਸਾਡੇ Telegram ਗਰੁੱਪ ਨੂੰ ਜੁਆਇਨ ਕਰ ਲਓ। ਤੁਸੀਂ ਦੱਸਣਾ ਆ ਤੁਹਾਨੂੰ ਕਿਸ ਚੀਜ਼ ਦੀ ਨੌਲੇਜ ਚਾਹੀਦੀ ਆ, ਅਸੀਂ ਨੈਕਸਟ ਵੀਡੀਓ ਜਿਹੜੀ ਆ ਉਸੇ ਤਰ੍ਹਾਂ ਦੀ ਕਰਕੇ ਤੁਹਾਨੂੰ ਚੈਨਲ ਦੇ ਉੱਤੇ ਚਾੜ ਦੇਵਾਂਗੇ। ਉਸੇ ਤਰ੍ਹਾਂ ਦੀ ਅਸੀਂ ਇੰਟਰਵਿਊ ਭਾਜੀ ਹੁਣਾਂ ਨਾਲ ਕਾਲ ਤੇ ਗੱਲ ਕਰ ਲਾਂਗੇ। ਜਾਂ ਤੁਹਾਨੂੰ ਨੌਲੇਜ ਚਾਹੀਦੀ ਆ ਕਿ ਖੇਤੀਬਾੜੀ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਆ ਰਹੀ ਆ, ਭਾਜੀ ਹੁਣਾਂ ਨਾਲ ਅਸੀਂ ਗੱਲਬਾਤ ਕਰ ਸਕਦੇ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਆਪਣੇ ਪੰਜਾਬੀਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਤੇ ਸਾਰੀ ਦੁਨੀਆ ਹੀ ਪੈਸਾ ਕਮਾਵੇ ਜੇ ਕਮਾ ਸਕਦੀ ਆ।
ਮਦਦ ਹੋਏ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਹਾਡੇ ਕਈ ਵਾਰੀ ਪੈਸਾ ਕਮਾਉਣ ਲਈ ਨਹੀਂ, ਸ਼ੌਂਕ ਉਦਾਂ ਵੀ ਰੱਖੇ ਜਾਂਦੇ ਆ।
ਸ਼ੌਂਕ ਕਈ ਚਾਹੁੰਦੇ ਵੀ ਚਲੋ ਇਹ ਨਹੀਂ ਹੁੰਦਾ, ਜਿੱਦਾਂ ਸਿੱਖੀ ਸਰੂਪ 'ਚ ਪਿਆ ਕੋਈ ਕੰਮ ਨਹੀਂ ਕਰਨਾ, ਖੇਤੀਬਾੜੀ ਲਾਈਨ 'ਚ ਬੰਦਾ ਪੈ ਜਾਂਦਾ, ਇੱਦਾਂ ਕਰ ਲੈਂਦਾ।
ਹਾਂ ਹਾਂ
ਆਪਾਂ ਵੀ ਜਦੋਂ ਪਹਿਲੋਂ ਕਲੀਨ ਸ਼ੇਪ ਸੀ, ਜਦੋਂ ਜਰੋਨੇ ਰਹੇ ਹਾਂ, ਅਤੇ ਜਦੋਂ ਦੇ ਆਪਾਂ ਦੋ ਹਜ਼ਾਰ ਬਾਰਾਂ 'ਚ ਆਏ ਹਾਂ ਅਤੇ ਉਦੋਂ ਦੇ ਇਸ ਲਾਈਨ 'ਚ ਪਏ ਹਾਂ, ਅਤੇ ਮਹਾਰਾਜ ਦੀ ਕਿਰਪਾ ਆ ਵੀ ਸਿੱਖੀ ਸਰੂਪ 'ਚ ਸਾਰੇ ਮੁੰਡੇ ਆ, ਅਤੇ ਇਹ ਵੀ ਵੇਖ ਲਓ ਕੋਈ ਇਹਨਾਂ ਨੂੰ ਕੋਈ ਇੱਦਾਂ ਦਾ ਹੈ ਵੀ ਨਹੀਂ, ਨਸ਼ਾ ਨਹੀਂ, ਕੁਛ ਨਹੀਂ, ਅਤੇ ਇਹ ਵੀ ਸਾਡੇ ਨਾਲ ਪੂਰਾ ਸਹਿਯੋਗ ਦਿੰਦੇ ਆ ਅਤੇ ਨਾਲ ਕਰਦੇ ਕੰਮ ਕਰਦੇ ਸਾਰਾ ਕੁਛ।
ਹਾਂ ਅੱਛਾ ਅੱਛਾ ਮਲਕੀਤ ਸਿੰਘ ਜੀ, ਆਪਾਂ ਹੁਣ ਇਹ ਵੀਡੀਓ ਦੇ ਵਿੱਚ ਸਾਰਿਆਂ ਨੂੰ ਸਾਡੇ ਚੈਨਲ ਬਾਰੇ ਪਤਾ ਆ, ਤੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਲੋਕ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਨਵੇਂ ਬੰਦੇ ਕੋਈ ਕਿਸੇ ਕੰਮ 'ਚ ਪੈਣਾ ਚਾਹੁੰਦੇ ਆ, ਇਹ ਉਹਨਾਂ ਵਾਸਤੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਹਾਂਜੀ
ਤੇ ਅਸੀਂ ਉਹਨਾਂ ਦੀ ਮਦਦ ਕਰਨ ਵਾਸਤੇ ਮਲਕੀਤ ਸਿੰਘ ਜੀ ਨੂੰ ਕਾਲ ਵੀ ਲਾ ਸਕਦੇ ਹਾਂ, ਪੁੱਛ ਵੀ ਸਕਦੇ ਹਾਂ, ਹਰ ਇੱਕ ਚੀਜ਼ ਮਲਕੀਤ ਸਿੰਘ ਜੀ ਦੱਸਣਗੇ ਵੀ, ਕਿਉਂਕਿ ਇਹ ਵੀ ਇੱਕ ਸੇਵਾ ਆ ਬਹੁਤ ਵੱਡੀ। ਤੇ ਮਲਕੀਤ ਸਿੰਘ ਜੀ, ਤੁਹਾਡਾ ਬੜਾ ਧੰਨਵਾਦ ਆ।
ਹਾਂਜੀ ਹਾਂਜੀ, ਤੁਹਾਡਾ ਬਹੁਤ ਜ਼ਿਆਦਾ।
ਤੁਸੀਂ ਖੇਤੀਬਾੜੀ ਬਾਰੇ ਤੁਸੀਂ ਵੀਡੀਓ ਵੀ ਸਾਡੇ ਨਾਲ ਸਾਰੀਆਂ ਕੀਤੀਆਂ, ਬਾਕੀ ਵੀ ਸਾਡੀਆਂ ਇਹਨਾਂ ਦੀਆਂ ਵੀਡੀਓ ਜਿਹੜੀਆਂ ਚੈਨਲ ਦੇ ਉੱਤੇ ਅਸੀਂ ਪਾਵਾਂਗੇ, ਉਹ ਤੁਸੀਂ ਸਾਰੀਆਂ ਦੇਖਿਓ, ਕਿਵੇਂ ਕਿਵੇਂ ਕਰਕੇ ਅਸੀਂ ਕਰੇਲੇ ਭਿੰਡੀਆਂ ਤੋੜੇ, ਕਿਵੇਂ ਕਰਕੇ ਸਾਡੇ ਕੰਡ ਵੀ ਲੜੀ ਆ।
ਕੰਡ ਵੀ ਲੜੀ
ਕੰਮ ਵੀ ਬੜਾ ਔਖਾ ਆ, ਇਹ ਕੋਈ ਸੌਖਾ ਕੰਮ ਨਹੀਂ ਹੈਗਾ।
ਖੇਤੀਬਾੜੀ ਦੇ
ਤੇ ਬਾਕੀ ਗੱਲ ਆ ਇਦਾਂ ਕਿ ਜਿਨ੍ਹਾਂ ਦੇ ਹਜੇ ਕੰਡ ਲੜਦੀ ਆ ਕਿ ਖੇਤੀਬਾੜੀ ਦਾ ਕੰਮ ਕਰਨਾ ਆ, ਉਹ ਵੀ ਕਰਾ ਸਕਦੇ ਆ, ਤੇ ਉਹਨਾਂ ਲਈ ਇਹ ਵੀਡੀਓ ਕਰ ਸਕਦੇ ਆ ਕਿ ਤੁਸੀਂ ਆਪਣਾ ਕਾਰੋਬਾਰ ਕਿਵੇਂ ਚਲਾਉਣਾ ਆ, ਕਿਵੇਂ ਸ਼ੁਰੂਆਤ ਕਰਨੀ ਆ।
ਉਹ ਵੀ ਕਰਾ ਸਕਦੇ ਆ। ਬਿਲਕੁਲ ਬਿਲਕੁਲ।
ਹਰ ਇੱਕ ਪੁਆਇੰਟ ਟੂ ਪੁਆਇੰਟ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ। ਦੇਖਦੇ ਰਹੋ ਚੈਨਲ ਨੂੰ ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਲਕੀਤ ਸਿੰਘ ਦੇ ਨਾਲ ਤੁਹਾਡੇ ਸਵਾਲਾਂ ਦੇ ਜਵਾਬਾਂ ਦੇ ਨਾਲ। ਧੰਨਵਾਦ ਜੀ।